ਅਕਸਰ ਤੁਸੀਂ ਦੇਖਿਆ ਹੈ, ਪੰਜਾਬ ਪੁਲਿਸ ਕੀ ਕਿਸੇ ਤੋਂ ਘੱਟ ਨਹੀਂ ਹੈ। ਤੇ ਗੱਲ ਕਰੀਏ ਸਪੋਰਟਸ ਦੀ, ਸਪੋਰਟਸ ਦੇ ਵਿੱਚ ਵੀ ਪੰਜਾਬ ਪੁਲਿਸ ਵੱਲੋਂ ਮੱਲਾਂ ਮਾਰੀਆਂ। ਗੱਲ ਕਰੀਏ ਜਲੰਧਰ ਦੇ ਵਿੱਚ ਅੱਜ ਪ੍ਰੈਸ ਕਾਨਫਰੰਸ ਹੋਈ ਹੈ, ਸਾਡੇ ਨਾਲ ADGP ਸਾਹਿਬ। ਸਰ, ਕਹਿੰਦੇ ਨੇ ਪੰਜਾਬ ਪੁਲਿਸ ਕਿਸੇ ਤੋਂ ਘੱਟ ਨਹੀਂ, ਬਾਹਰਲੇ ਦੇਸ਼ਾਂ ਦੇ ਵਿੱਚ ਵੀ ਪੰਜਾਬ ਪੁਲਿਸ ਆਪਣਾ ਨਾਮ ਰੋਸ਼ਨ ਕਰਦੀ ਹੈ।
ਇਹਦੇ ਵਿੱਚ ਕੋਈ ਸ਼ੱਕ ਵਾਲੀ ਗੱਲ ਨਹੀਂ, ਪੰਜਾਬ ਪੁਲਿਸ ਨੇ ਸਪੋਰਟਸ ਵਿੱਚ ਵੀ ਬਹੁਤ ਇਤਿਹਾਸਿਕ ਸਫਲਤਾਵਾਂ ਪ੍ਰਾਪਤ ਕੀਤੀਆਂ ਨੇ। ਇਹਦੇ ਤੋਂ ਪਹਿਲਾਂ ਵੀ ਇਹ ਇਤਿਹਾਸ ਹੈਗਾ। ਵੱਡੇ ਵੱਡੇ ਖਿਡਾਰੀ ਜਿਹੜੇ ਹੈਗੇ ਨੇ ਇਸ ਪੰਜਾਬ ਪੁਲਿਸ ਦੇ, ਉਹਨਾਂ ਨੇ ਵਰਲਡ ਲੈਵਲ ਤੇ ਨਾਮ ਰੋਸ਼ਨ ਕੀਤਾ ਦੇਸ਼ ਦਾ। ਜਿਹੜੀ ਹੁਣ ਹੋ ਮੁੱਕੀ ਹੈਗੀ ਜੁਲਾਈ 26 ਤੋਂ ਲੈ ਕਰਕੇ, ਜਿਹੜੀ 26 ਜੂਨ ਤੋਂ ਲੈ ਕਰਕੇ ਜੁਲਾਈ ਦੇ ਫਸਟ ਵੀਕ 'ਚ ਮੁੱਕੀ ਹੋਈ ਹੈ, ਸਾਡੀ ਵਰਲਡ ਪੁਲਿਸ ਗੇਮ ਹੋਏ ਸੀਗੇ ਬਰਮਿੰਘਮ ਵਿੱਚ, ਬਰਮਿੰਘਮ USA ਵਿੱਚ। ਉਹਦੇ ਵਿੱਚ ਇੰਡੀਆ ਨੇ ਸਭ ਤੋਂ ਜ਼ਿਆਦਾ ਫਖਰ ਵਾਲੀ ਗੱਲ ਹੈਗੀ ਕਿ USA ਤੋਂ ਬਾਅਦ ਸਭ ਤੋਂ ਜ਼ਿਆਦਾ ਗੋਲਡ ਮੈਡਲ ਜਿੱਤੇ ਨੇ। ਤੇ ਸਾਡੇ ਜਿਹੜੇ ਦੇਸ਼ ਨੇ ਗੋਲਡ ਮੈਡਲ ਜਿੱਤੇ ਟੋਟਲ, ਉਹਦੇ ਵਿੱਚੋਂ ਜੇ ਆਪਾਂ ਸਟੇਟਾਂ ਦੀ ਵੰਡ ਕਰੀਏ, ਉਹਦੇ ਵਿੱਚ ਉੱਤਰ ਪ੍ਰਦੇਸ਼ ਤੋਂ ਬਾਅਦ ਪੰਜਾਬ ਦੂਜੇ ਨੰਬਰ ਤੇ ਹੈਗਾ, ਜਿਹਨੇ ਟੋਟਲ 59 ਮੈਡਲ ਹਾਸਿਲ ਕੀਤੇ ਨੇ, ਜਿਹਦੇ ਵਿੱਚ 29 ਗੋਲਡ ਨੇ। ਸਾਡੇ ਬਹੁਤ ਸਾਰੇ ਖਿਡਾਰੀ ਇੱਦਾਂ ਦੇ ਵੀ ਨੇ ਜਿਨ੍ਹਾਂ ਨੇ ਤਿੰਨ ਤਿੰਨ, ਚਾਰ ਚਾਰ ਗੋਲਡ ਮੈਡਲ ਵੀ ਜਿੱਤੇ। ਇਹਦੇ ਤੋਂ ਇਲਾਵਾ ਸਾਡੇ 10 ਖਿਡਾਰੀ ਹੋਰ ਵੀ ਹੈਗੇ ਜਿਹਨੇ ਜਿਹੜੇ ਹੈਗੇ ਵੋਲੰਟਰੀ ਤੌਰ ਤੇ, ਆਪਣੇ ਤੌਰ ਤੇ ਜਾ ਕਰਕੇ ਉੱਥੇ ਪਾਰਟੀਸਿਪੇਟ ਕੀਤਾ ਸੀਗਾ ਆਪਣੇ ਖਰਚੇ ਤੇ। ਉਹਨਾਂ ਵੱਲੋਂ ਵੀ ਇੱਕ ਕੁੜੀ ਹੈਗੀ, ਸਾਡੀ ਖਿਡਾਰਨ ਹੈਗੀ, ਉਹਨੇ ਪੰਜ ਗੋਲਡ ਮੈਡਲ ਜਿੱਤੇ। ਇਹਦੇ ਇਲਾਵਾ 10 ਖਿਡਾਰੀ ਇੱਦਾਂ ਦੇ ਹੈਗੇ ਜਿਨ੍ਹਾਂ ਨੇ ਮੈਡਲ ਜਿੱਤੇ ਨੇ ਤੇ ਸਾਡੇ ਲਈ ਬਹੁਤ ਮਾਣ ਵਾਲੀ ਗੱਲ ਹੈਗੀ। ਹੁਣ ਆਪਾਂ ਚਾਹੁੰਦੇ ਹੈਗੇ ਕਿ ਇਹ ਜਿਹੜੇ ਖਿਡਾਰੀ ਨੇ, ਇਹਨਾਂ ਦੀ ਅਚੀਵਮੈਂਟਸ ਨੂੰ ਦੇਖਦੇ ਹੋਏ ਦੂਜੇ ਹੋਰ ਖਿਡਾਰੀ ਇਹਦੇ ਵਿੱਚ ਸ਼ਾਮਿਲ ਹੋਣ, ਆਪਣੀ ਸਪੋਰਟਸ ਨੂੰ ਬਿਹਤਰ ਕਰਨ ਤੇ ਵਰਲਡ ਪੁਲਿਸ ਗੇਮ ਤੇ ਇਸ ਤਰ੍ਹਾਂ ਦੇ ਦੂਜੇ ਹੋਰ ਗੇਮ ਹੈਗੇ, ਉਹਦੇ ਵਿੱਚ ਫਤਿਹ ਹਾਸਿਲ ਕਰਕੇ, ਮੈਡਲ ਜਿੱਤ ਕੇ ਨਾ ਸਿਰਫ ਦੇਸ਼ ਦਾ ਨਾਮ ਰੋਸ਼ਨ ਕਰਨ, ਬਲਕਿ ਪ੍ਰਦੇਸ਼ ਦਾ ਨਾਮ ਵੀ ਰੋਸ਼ਨ ਹੋਵੇ।
ਇਸ ਬਾਰੇ ਪੰਜਾਬ ਸਰਕਾਰ ਵੱਲੋਂ ਜਾਂ ਪੰਜਾਬ ਦੇ DGP ਵੱਲੋਂ ਇਹਨਾਂ ਨੂੰ ਕੋਈ ਤੋਹਫੇ ਕਿਹੜੇ ਇਹਨਾਂ ਨੂੰ ਦਿੱਤੇ ਜਾਣਗੇ?
ਇਸ ਮਾਮਲੇ 'ਚ ਜਿਹੜਾ ਆਲ ਇੰਡੀਆ ਸਪੋਰਟਸ ਬੋਰਡ ਹੈਗਾ ਸਾਡਾ, ਉਹਦੇ ਵਿੱਚ ਉਹਨਾਂ ਵੱਲੋਂ ਜਿਹੜਾ ਗੋਲਡ ਮੈਡਲ ਜਿੱਤਦਾ ਹੈਗਾ ਉਹਨੂੰ 75,000, ਜਿਹੜਾ ਸਿਲਵਰ ਮੈਡਲ ਹੈਗਾ ਉਹਨੂੰ 70,000 ਤੇ ਬ੍ਰੌਂਜ਼ ਮੈਡਲ ਜਿੱਤਣ ਵਾਲੇ ਨੂੰ 65,000 ਰੁਪਏ ਦਾ ਇਨਾਮ ਦਿੱਤਾ ਜਾਂਦਾ ਹੈ। ਤੇ ਗਵਰਨਮੈਂਟ ਆਫ ਇੰਡੀਆ ਉਹਨੂੰ ਫੈਲਿਸਿਟੇਟ ਕਰੂਗੀ, ਕਰਦੀ ਹੈਗੀ। ਤੇ ਆਪਾਂ ਉਸੀ ਤਰਜ਼ ਤੇ ਕੇਸ ਮੂਵ ਕਰਾਂਗੇ ਪੰਜਾਬ ਗਵਰਨਮੈਂਟ ਦੇ ਕੋਲ, ਤਾਂ ਕਿ ਇਹ ਖਿਡਾਰੀਆਂ ਨੇ ਜਿਹੜੀ ਇਹ ਸਾਡਾ ਨਾਮ ਰੋਸ਼ਨ ਕੀਤਾ ਹੋਇਆ, ਉਹਨਾਂ ਨੂੰ ਜਿਸ ਤਰੀਕੇ ਨਾਲ ਮਾਨਯੋਗ ਮੁੱਖ ਮੰਤਰੀ ਸਾਹਿਬ ਦੀ ਯੋਜਨਾ ਹੈਗੀ ਹੈ ਸਪੋਰਟਸ ਨੂੰ ਪ੍ਰਮੋਟ ਕਰਨ ਦੀ, ਨਸ਼ੇ ਦੇ ਖਿਲਾਫ ਇਹਨੂੰ ਇੱਕ ਬੈਨਰ ਦੇ ਤੌਰ ਤੇ ਪੇਸ਼ ਕਰਨ ਦੀ ਹੈਗੀ, ਉਹਦੇ ਵਿੱਚ ਆਪਾਂ ਇਹ ਕੋਸ਼ਿਸ਼ ਕਰਾਂਗੇ ਕਿ ਉਹਨਾਂ ਵੱਲੋਂ ਇਹਨਾਂ ਨੂੰ ਵੀ ਇਸੀ ਤਰਜ਼ ਤੇ ਇਨਾਮ ਦਿੱਤਾ ਜਾਵੇ, ਤਾਂ ਕਿ ਇਹ ਬੱਚੇ ਜਦੋਂ ਇਨਾਮ ਹਾਸਲ ਕਰਨਗੇ, ਪੰਜਾਬ ਪੁਲਿਸ 'ਚ ਵੀ ਸਾਰੇ ਹੋਰ ਬੱਚੇ ਜਿਹੜੇ ਹੈਗੇ ਨੇ ਉਹ ਸਪੋਰਟਸ ਵੱਲ ਆਉਣਗੇ। ਇੱਕ ਨਿਗੇਟਿਵਿਟੀ ਜਿਹੜੀ ਆਮ ਤੌਰ ਤੇ ਕਿਹਾ ਜਾਂਦਾ ਹੈ ਕਿ ਪੁਲਿਸ ਮੁਲਾਜ਼ਮਾਂ ਵਿੱਚ ਰਹਿੰਦੀ ਹੈਗੀ, ਉਹ ਵੀ ਦੂਰ ਹੋਊਗੀ। ਇਹ ਸਪੋਰਟਸ ਨਾਲ ਜੁੜ ਕਰਕੇ ਉਹਨਾਂ ਦੇ ਸੁਭਾਅ 'ਚ ਵੀ ਪਰਿਵਰਤਨ ਆਊਗਾ ਤੇ ਨਾਲੇ ਉਹਨਾਂ ਦੀ ਜਿਹੜੀ ਹੈਗੀ ਕਾਮਯਾਬੀ ਆਉਣ ਵਾਲੇ ਸਮਾਂ 'ਚ ਜਿਹੜਾ ਯੂਥ ਹੈਗਾ ਉਹਨੂੰ ਵੀ ਪ੍ਰੇਰਿਤ ਕਰੂਗੀ। ਤੇ ਆਪਾਂ ਇਸ ਦਾ ਕੇਸ ਮੂਵ ਕਰਾਵਾਂਗੇ ਮਾਨਯੋਗ ਡੀਜੀਪੀ ਸਾਹਿਬ ਰਾਹੀਂ। ਕੋਸ਼ਿਸ਼ ਕਰਾਂਗੇ ਕਿ ਸੀਐਮ ਸਾਹਿਬ ਵੱਲੋਂ ਵੀ ਇਹਨਾਂ ਨੂੰ ਉਤਸ਼ਾਹ ਵਰਧਨ ਇਹਨਾਂ ਦਾ ਕੀਤਾ ਜਾਵੇ।
ਖਿਡਾਰੀਆਂ ਦੀ ਇੱਕ ਮੰਗ ਹੁੰਦੀ ਹੈ, ਅਸੀਂ ਇੰਨੇ ਗੋਲਡ ਮੈਡਲ ਵੀ ਜਿੱਤਦੇ ਹਾਂ, ਸਿਲਵਰ ਮੈਡਲ ਵੀ ਜਿੱਤਦੇ ਹਾਂ। ਨੌਕਰੀਆਂ ਦੀ ਭਰਤੀਆਂ ਦੀ ਕਿਹੜੀ ਉਹਨਾਂ ਦੀ ਮੇਨ ਮੰਗ ਹੁੰਦੀ ਹੈ? ਤੁਹਾਡੇ ਕੋਲ ਕਈ ਵਾਰ ਖਿਡਾਰੀ ਪਹੁੰਚੇ ਨੇ, ਤੁਸੀਂ ਵੀ ਉਹਨਾਂ ਦੀਆਂ ਕਿਹੜੀਆਂ ਮੰਗਾਂ ਪਹਿਲ ਦੇ ਆਧਾਰ ਤੇ ਕਿਹੜੀਆਂ ਤੁਹਾਡੇ ਵੱਲੋਂ ਲਈਆਂ ਜਾਂਦੀਆਂ?
ਦੇਖੋ, ਜਿਹੜੇ ਬੱਚੇ ਨੈਸ਼ਨਲ ਤੇ ਖੇਡ ਰਹੇ ਨੇ ਜਾਂ ਦੂਜੀ ਹੋਰ ਪ੍ਰਤੀਯੋਗਤਾਵਾਂ 'ਚ ਵਧੀਆ ਕਰ ਰਹੇ ਨੇ, ਉਹਨਾਂ ਦੇ ਕੇਸਿਸ ਨੂੰ ਆਪਾਂ ਸਰਕਾਰ ਵੱਲ ਭੇਜਿਆ ਹੋਇਆ ਹੈਗਾ ਤੇ ਸਾਨੂੰ ਉਮੀਦ ਹੈਗੀ ਕਿ ਸਰਕਾਰ ਵੱਲੋਂ ਬਹੁਤ ਛੇਤੀ ਇਹਦੇ ਤੇ ਫੈਸਲਾ ਕੀਤਾ ਜਾਊਗਾ, ਤਾਂ ਕਿ ਉਹ ਬੱਚੇ ਜਿਹੜੇ ਇਸ ਵੇਲੇ ਵਧੀਆ ਕਰ ਰਹੇ ਨੇ ਨੈਸ਼ਨਲ ਲੈਵਲ ਤੇ, ਜੇ ਪੰਜਾਬ ਪੁਲਿਸ ਵਿੱਚ ਆ ਜਾਣਗੇ ਤਾਂ ਉਹਨਾਂ ਕੋਲ ਜਿਹੜੀ ਸਾਡੇ ਕੋਲ ਜਿਹੜੀ ਸੁਵਿਧਾਵਾਂ ਹੈਗੀਆਂ ਉਹਦਾ ਫਾਇਦਾ ਲੈ ਕਰਕੇ ਉਹ ਆਉਣ ਵਾਲੇ ਦਿਨਾਂ 'ਚ ਦੇਸ਼ 'ਚ, ਏਸ਼ੀਆ ਜਾਂ ਓਲੰਪਿਕ ਵਿੱਚ ਵਧੀਆ ਪ੍ਰਦਰਸ਼ਨ ਕਰ ਸਕਦੇ ਨੇ। ਤੇ ਸਾਨੂੰ ਉਮੀਦ ਹੈਗੀ ਕਿ ਛੇਤੀ ਇਹਦੇ ਤੇ ਕੋਈ ਫੈਸਲਾ ਲਿਆ ਜਾਊਗਾ।
ਤੇ ਯੂਥ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ? ਸਪੋਰਟਸ ਪੰਜਾਬ ਸਰਕਾਰ ਵੱਲੋਂ, ਤੁਹਾਡੇ ਵੱਲੋਂ ਲਗਾਤਾਰ ਇਸ ਨੂੰ ਪ੍ਰਮੋਟ ਕੀਤਾ ਜਾ ਰਿਹਾ ਯੂਥ।
ਵੇਲੇ ਪੰਜਾਬ ਪੁਲਿਸ ਜਿਹੜੀ ਪੰਜਾਬ ਗਵਰਨਮੈਂਟ ਦੀ ਜਿਹੜੀ ਪਾਲਿਸੀ ਹੈਗੀ, ਉਹਦੇ ਮੁਤਾਬਿਕ ਥਾਂ ਥਾਂ ਤੇ, ਹਰ ਥਾਂ ਤੇ ਸਪੋਰਟਸ ਦਾ ਇਨਫਰਾਸਟ੍ਰਕਚਰ ਡਿਵੈਲਪ ਕਰਨ ਦੀ ਯਤਨ ਕੀਤੇ ਜਾ ਰਹੇ ਨੇ। ਇੱਕ ਬਹੁਤ ਵੱਡਾ ਅਮਾਊਂਟ 800 ਕਰੋੜ ਦਾ ਜਿਹੜਾ ਹੈਗਾ ਖੇਡ ਲਈ ਡੈਡੀਕੇਟ ਕੀਤਾ ਹੈ ਸਰਕਾਰ ਨੇ ਤੇ ਇਹਦੇ ਵਿੱਚ ਬਹੁਤ ਸਾਰੇ ਬੱਚੇ ਜਿਹੜੇ ਨੇ ਉਹ ਸ਼ਾਮਿਲ ਹੋ ਰਹੇ ਨੇ। ਪਿਛਲੇ ਦਿਨਾਂ ਮੈਂ ਐਥਲੈਟਿਕ ਮੀਟ ਹੋਈ ਸੀਗੀ, ਉਹਦੇ ਵਿੱਚ ਵੀ ਗਿਆ ਸੀਗਾ ਤੇ ਸਾਰੇ ਹੋਰ ਥਾਵਾਂ ਤੇ ਮੈਂ ਜਾ ਰਿਹਾ। ਜਿਸ ਤਰੀਕੇ ਨਾਲ ਸਰਕਾਰ ਇਹਨੂੰ ਪ੍ਰਮੋਟ ਕਰ ਰਹੀ ਹੈ, ਇਹ ਨਸ਼ੇ ਦੇ ਵਿਰੁੱਧ ਇੱਕ ਬਹੁਤ ਵੱਡਾ ਜਿਹੜਾ ਹੈਗਾ ਆਪਸ਼ਨ ਆਪਾਂ ਆਪਣੇ ਪੰਜਾਬ ਦੇ ਯੂਥ ਨੂੰ ਦੇ ਰਹੇ ਹੈਗੇ ਤੇ ਮੈਨੂੰ ਉਮੀਦ ਹੈਗੀ ਕਿ ਨਸ਼ੇ ਦੇ ਖਿਲਾਫ ਇਹ ਸਪੋਰਟਸ ਨੂੰ ਇੱਕ ਬਿਹਤਰ ਆਪਸ਼ਨ ਦੇ ਤੌਰ ਤੇ ਪੇਸ਼ ਕੀਤਾ ਜਾ ਸਕਦਾ। ਤੇ ਯੂਥ ਨੂੰ ਮੇਰਾ ਪੈਗਾਮ ਇਹੀ ਹੈਗਾ ਕਿ ਕਿਸੇ ਹੋਰ ਪਾਸੇ ਜਾਣ ਨਾਲੋਂ ਚੰਗਾ ਹੈਗਾ ਕਿ ਆਪਾਂ ਪੋਜ਼ਿਟਿਵਿਟੀ ਤੇ ਰੋਸ਼ਨੀ ਵੱਲ ਆਈਏ। ਆਪਾਂ ਸਰਕਾਰ ਵੱਲੋਂ ਦਿੱਤੀ ਜਾ ਰਹੀ ਇਹ ਜਿਹੜੀ ਸੁਵਿਧਾਵਾਂ ਹੈਗੀਆਂ ਉਹਦਾ ਉਪਯੋਗ ਕਰੀਏ, ਆਪਣੇ ਲਈ ਵੀ ਜ਼ਿੰਦਗੀ ਆਸਾਨ ਕਰੀਏ ਤੇ ਰੋਸ਼ਨ ਕਰੀਏ ਤੇ ਦੇਸ਼ ਦਾ ਵੀ, ਪ੍ਰਦੇਸ਼ ਦਾ ਵੀ ਨਾਮ ਰੋਸ਼ਨ ਕਰੀਏ।
Thank you sir. ਤੇ ਦੇਖਿਆ ਅਸੀਂ ਗੱਲਬਾਤ ਕੀਤੀ ਗਈ ਏਡੀਜੀਪੀ ਸਾਹਿਬ ਦੇ ਨਾਲ। ਆਓ ਅਸੀਂ ਅਕਸਰ ਦੇਖਿਆ ਪੰਜਾਬ ਦੇ ਨੌਜਵਾਨ ਗੱਭਰੂ ਵਿਦੇਸ਼ਾਂ ਦੇ ਵਿੱਚ ਵੀ ਪੰਜਾਬ ਪੁਲਿਸ ਦਾ ਨਾਮ ਰੋਸ਼ਨ ਕਰਕੇ ਆਏ ਨੇ। ਜੀ ਹਾਂ, ਜਲੰਧਰ ਦੇ ਵਿੱਚ ਅਸੀਂ ਇਸ ਟਾਈਮ ਪੀਏਪੀ ਦੇ ਵਿੱਚ ਖੜੇ ਆ, ਕਿੱਥੇ ਪੰਜਾਬ ਪੁਲਿਸ ਦੇ ਮੁਲਾਜ਼ਮ ਅੱਜ ਸਪੋਰਟਸ ਦੇ ਵਿੱਚੋਂ ਦੀ ਜੋ ਹੈ ਗੋਲਡ ਮੈਡਲ, ਸਿਲਵਰ ਮੈਡਲ ਜਿੱਤ ਕੇ ਆਏ ਨੇ, ਜਿਸ ਦੇ ਵਿੱਚ ਪੰਜਾਬ ਦੀ ਗੱਲ ਕਰੀਏ, ਪੰਜਾਬ ਦੂਜੇ ਨੰਬਰ ਤੇ ਆਇਆ ਪੰਜਾਬ ਪੁਲਿਸ ਦੇ ਵਿੱਚ। ਮੈਮ, 8 ਗੋਲਡ ਮੈਡਲ ਦੋ ਸਿਲਵਰ, ਇੱਕ ਬ੍ਰੌਂਜ਼ ਕਿਹੜਾ ਤੁਸੀਂ ਜਿੱਤਿਆ ਹੈਗਾ ਤੇ ਐਦਾਂ ਲੱਗ ਰਿਹਾ ਸਾਰਾ ਹੀ ਤੁਸੀਂ ਵਿਦੇਸ਼ ਕਿਹੜਾ ਤੁਸੀਂ ਆਪ ਹੀ ਜਿੱਤ ਕੇ ਆ ਗਏ।
ਬਿਲਕੁਲ ਜੀ ਬਿਲਕੁਲ, ਬਹੁਤ ਮਾਣ ਵਾਲੀ ਗੱਲ ਹੁੰਦੀ ਹੈ ਆਪਣੇ ਆਪ 'ਤੇ ਕਿ ਇੱਥੋਂ ਤੱਕ ਪਹੁੰਚਣਾ ਬਹੁਤ ਕਰਮਾਂ ਦੇ ਨਾਲ ਹੀ ਪਹੁੰਚਿਆ ਜਾਂਦਾ ਅਤੇ ਬਹੁਤ ਹਾਰਡ ਮਿਹਨਤ ਕਰਨੀ ਪੈਂਦੀ ਹੈ ਇੱਥੋਂ ਤੱਕ ਪਹੁੰਚਣ ਲਈ ਅਤੇ ਫੈਮਿਲੀ ਦਾ ਸਪੋਰਟ ਬਹੁਤ ਜ਼ਿਆਦਾ ਸੀ। ਮੈਂ ਬੱਚੇ ਤੋਂ ਬਾਅਦ, ਮੇਰੇ 2 ਸਾਲ ਦਾ ਬੱਚਾ, ਆਫਟਰ ਡਿਲੀਵਰੀ ਮੈਂ ਬਹੁਤ ਹਾਰਡ ਵਰਕ ਕਰਕੇ ਇੱਥੋਂ ਤੱਕ ਪਹੁੰਚੀ। ਮੇਰੇ ਕੋਚ ਇੰਸਪੈਕਟਰ ਕਵਲਜੀਤ ਕੌਰ, ਜਿਨ੍ਹਾਂ ਨੇ ਮੈਨੂੰ ਬਹੁਤ ਮਤਲਬ ਹਾਰਡ ਮਿਹਨਤ ਕਰਾ ਕੇ, ਬਹੁਤ ਸਪੋਰਟ ਕਰਕੇ, ਆਪਣੇ ਕੋਲੋਂ ਉਹਨਾਂ ਨੇ ਪੈਸੇ ਦੇ ਕੇ ਮੈਨੂੰ ਮਤਲਬ ਇੱਥੋਂ ਤੱਕ ਪਹੁੰਚਾਇਆ ਅਤੇ ਮੈਨੂੰ ਬਹੁਤ ਮਾਣ ਮਹਿਸੂਸ ਹੁੰਦਾ ਵਾ ਕਿ ਮੈਂ ਆਪਣੇ ਦੇਸ਼ ਦਾ ਨਾਂ ਰੌਸ਼ਨ ਕੀਤਾ, ਆਪਣੇ ਡਿਪਾਰਟਮੈਂਟ ਦਾ ਨਾਂ ਰੌਸ਼ਨ ਕੀਤਾ, ਆਪਣੇ ਕੋਚ ਸਾਹਿਬ ਦਾ, ਆਪਣੀ ਫੈਮਿਲੀ ਦਾ। ਮੇਰੀ ਫੈਮਿਲੀ ਵਿੱਚ ਮੇਰੇ ਹਸਬੈਂਡ ਨੇ, ਮੇਰੇ ਮਦਰ ਇਨ ਲਾ, ਜਿਨ੍ਹਾਂ ਨੇ ਮੇਰੇ ਬੱਚੇ ਨੂੰ ਸਾਂਭਿਆ ਅਤੇ ਮੈਂ ਆਪਣੇ ਖੇਡਾਂ ਦੇ ਵਿੱਚ ਇੱਥੋਂ ਤੱਕ ਵਰਲਡ ਲੈਵਲ ਤੱਕ ਮੈਡਲ ਹਾਸਲ ਕੀਤੇ।
ਇਹ ਕਹਿੰਦੇ ਨੇ ਪੂਰਾ ਵਿਦੇਸ਼ ਹੀ ਤੁਸੀਂ ਜਲੰਧਰ ਦੇ ਵਿੱਚ ਪੰਜਾਬ ਪੁਲਿਸ ਚ ਲੈ ਆਂਦਾ।
ਹਾਂਜੀ, ਬਿਲਕੁਲ ਜੀ ਬਿਲਕੁਲ। ਇਹ ਤੇ ਮੈਂ ਅਮਰੀਕਾ ਦੇ ਵਿੱਚ ਜੇ ਵਰਲਡ ਪੁਲਿਸ ਜਿੱਥੇ ਹੋਈਆਂ ਸੀ, ਉਹਦੇ ਵਿੱਚ 75 ਕੰਟਰੀਆਂ ਨੇ ਪਾਰਟੀਸਪੇਟ ਕੀਤਾ ਸੀ ਅਤੇ ਮੈਂ ਆਪਣੀ ਈਵੈਂਟ ਵਿੱਚ ਜਦੋਂ ਗੋਲਡ ਲਿਆ ਤਾਂ ਸੈਕਿੰਡ ਬ੍ਰਾਜ਼ੀਲ ਸੀ ਅਤੇ ਥਰਡ USA ਸੀ।
ਜੀ, ਕੀ ਕਹਿਣਾ ਚਾਹੁੰਦੇ ਹੋ ਯੂਥ ਨੂੰ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ।
ਪੰਜਾਬ ਸਰਕਾਰ ਵੱਲੋਂ, ਪੰਜਾਬ ਦੇ ਪੰਜਾਬ ਪੁਲਿਸ ਵੱਲੋਂ ਲਗਾਤਾਰ ਸਪੋਰਟਸ ਹੱਬ ਦੇ ਕਿਹੜਾ ਜੋ ਪ੍ਰਮੋਸ਼ਨ ਕੀਤੀ ਜਾ ਰਹੀ ਹੈ, ਕਿੱਦਾਂ ਤੁਸੀਂ ਜਿੱਤ ਕੇ ਆਏ ਹੋ, ਯੂਥ ਦੇ ਵਿੱਚ ਹੋਰ ਹੌਸਲਾ ਕਿਹੜਾ, ਪੰਜਾਬ ਪੁਲਿਸ ਦੇ ਜਵਾਨਾਂ ਦੇ ਵਿੱਚ ਹੋਰ ਹੌਸਲਾ ਵੱਧ ਗਿਆ, ਹਾਂ ਵੀ ਇਹ ਜਿੱਤ ਸਕਦੇ ਆ ਤੇ ਮੈਂ ਵੀ ਕਿਹੜਾ ਜਿੱਤ ਕੇ ਆ।
ਹਾਂਜੀ, ਮੈਂ ਤਾਂ ਯੂਥ ਨੂੰ ਇਹੀ ਕਹਿਣਾ ਚਾਹੁੰਦੀ ਹਾਂ ਕਿ ਵੱਧ ਤੋਂ ਵੱਧ ਖੇਡਾਂ ਦੇ ਵਿੱਚ ਪਾਰਟੀਸਪੇਟ ਕਰਨ, ਤਾਂ ਜੋ ਉਹਨਾਂ ਦਾ ਆਉਣ ਵਾਲਾ ਜਿਹੜਾ ਫਿਊਚਰ ਆ ਵਧੀਆ ਸੇਫ ਹੋ ਸਕੇ ਅਤੇ ਉਹਨਾਂ ਨੂੰ ਵਧੀਆ ਤੋਂ ਵਧੀਆ ਨੌਕਰੀਆਂ ਮਿਲ ਸਕਣ, ਕਿਉਂਕਿ ਹਰ ਡਿਪਾਰਟਮੈਂਟ ਦੇ ਵਿੱਚ ਸਪੋਰਟਸ ਕੋਟਾ ਨਿਕਲਦਾ ਹੈ, ਪਰ ਥੋੜ੍ਹਾ ਜਿਹਾ ਸਾਨੂੰ ਪੰਜਾਬ ਸਰਕਾਰ ਨੂੰ ਮੇਰੀ ਇੱਕ ਰਿਕੁਐਸਟ ਆ ਕਿ ਜਿਹੜਾ ਖੇਡਾਂ ਪੰਜਾਬ ਪੁਲਿਸ ਦੇ ਵਿੱਚ ਸਪੋਰਟਸ ਕੋਟੇ ਦੀ ਭਰਤੀ ਨਹੀਂ ਨਿਕਲ ਰਹੀ। ਸੋ ਮੈਂ ਕਹਿਣਾ ਚਾਹੁੰਦੀ ਹਾਂ ਕਿ ਉਹਨਾਂ ਨੂੰ ਵੀ ਜਿਹੜੇ ਸਪੋਰਟਸ ਦੇ ਵਿੱਚ ਥੋੜ੍ਹਾ ਅਸਾਂ ਸਪੋਰਟਸ ਕੋਟੇ ਦੇ ਵਿੱਚ ਖਿਡਾਰੀਆਂ ਨੂੰ ਭਰਤੀ ਕਰਕੇ ਉਹਨਾਂ ਦਾ ਨੌਜਵਾਨ ਪੀੜ੍ਹੀ ਨੂੰ ਵੱਧ ਤੋਂ ਵੱਧ ਉਤਸ਼ਾਹਿਤ ਕੀਤਾ ਜਾ ਸਕੇ।
ਯੂਥ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਯੂਥ ਨੂੰ ਮੇਰਾ ਇਹੀ ਮੈਸੇਜ ਆ ਕਿ ਖੇਡਾਂ ਦੇ ਵਿੱਚ ਜਿੰਨੇ ਵਧੀਆ ਤੋਂ ਵਧੀਆ ਪਾਰਟੀਸਪੇਟ ਕਰਨਗੇ ਤਾਂ ਆਪਣੇ ਨਸ਼ਿਆਂ ਤੋਂ ਦੂਰ ਰਹਿਣਗੇ ਅਤੇ ਆਪਣੇ ਘਰਦਿਆਂ ਦਾ ਨਾਂ ਰੌਸ਼ਨ ਕਰਨਗੇ ਅਤੇ ਆਪਣੇ ਦੇਸ਼ ਦਾ ਨਾਂ ਰੌਸ਼ਨ ਕਰਨਗੇ।
ਕਿਹੜੀ ਗੇਮ ਤੋਂ ਕਿਹੜੀ ਹੈ ਤੁਸੀਂ ਜਿੱਤ, 8 ਗੋਲਡ, 2 ਸਿਲਵਰ, 1 ਬ੍ਰੌਂਜ਼, ਕਿਹੜੀ ਖੇਡ ਦੇ ਵਿੱਚ ਲਿਆ? ਲੋਕਾਂ ਨੂੰ ਵੀ ਪਤਾ ਹੋਣਾ ਚਾਹੀਦਾ ਇਸ ਖੇਡ ਦੇ ਵਿੱਚ ਕਿਹੜੀ ਜਿੱਤ ਹੋਈ।
ਮੈਂ ਐਥਲੈਟਿਕਸ ਦੀ ਖਿਡਾਰਨ ਹਾਂ। 400 ਮੀਟਰ ਮੇਰਾ ਈਵੈਂਟ ਆ ਅਤੇ ਮੈਂ 100 ਮੀਟਰ, 200 ਮੀਟਰ ਇਹ ਸਪਰਿੰਟਰ ਆ, ਜਿਹਦੇ ਵਿੱਚ ਮੈਂ ਰਿਲੇਆਂ ਦੇ ਵਿੱਚ 400 ਮੀਟਰ ਰਿਲੇ, 4x100 metre ਦੀ ਰਿਲੇ ਵਿੱਚ ਪਾਰਟੀਸਪੇਟ ਕਰਕੇ ਗੋਲਡ ਮੈਡਲ ਹਾਸਲ ਕੀਤੇ।
ਬਾਈ ਜੀ, ਕੀ ਨਾਮ ਹੈ ਤੁਹਾਡਾ?
ਜੀ ਬਿਲਕੁਲ ਜੀ, ਪਹਿਲਾਂ ਸਭ ਤੋਂ ਤੁਹਾਡਾ thank you ਜੀ, ਤੁਸੀਂ ਸਾਡੇ ਤੱਕ ਇੱਥੇ ਪਹੁੰਚੇ ਹੋ। ਮੇਰਾ ਨਾਮ ਸਾਹਿਲ ਹੈ ਜੀ, ਮੈਂ ਪੰਜਾਬ ਪੁਲਿਸ ਬਤੌਰ ਹੈੱਡ ਕਾਂਸਟੇਬਲ ਆਪਣੀ ਨੌਕਰੀ ਕਰ ਰਿਹਾ। ਮੇਰਾ ਜਿਹੜਾ ਡਿਸਟ੍ਰਿਕਟ ਹੈ ਉਹ ਅੰਮ੍ਰਿਤਸਰ ਹੈ।
ਤੇ ਜਿਹੜੀ ਮੇਰੀ ਗੇਮ ਹੈ, ਉਹ ਹੈ ਆਰਮ ਰੈਸਲਿੰਗ। ਜੀ।
ਰੈਸਲਿੰਗ, ਉੱਦਾਂ ਹੀ ਪਤਾ ਲੱਗ ਰਿਹਾ ਰੈਸਲਿੰਗ ਦੇ ਪਲੇਅਰ ਹੋ, ਗੋਲਡ ਮੈਡਲ ਜਿੱਤ ਕੇ ਆਏ ਹੋ, ਨਾਮ ਰੋਸ਼ਨ ਕਰਕੇ ਹੋ ਬਾਹਰਲੀਆਂ ਕੰਟਰੀਆਂ 'ਚ ਪੰਜਾਬ ਪੁਲਿਸ ਦਾ ਨਾਮ ਰੋਸ਼ਨ।
ਜੀ ਬਿਲਕੁਲ ਜੀ, ਦੇਖੋ ਬਹੁਤ ਖੁਸ਼ੀ ਦੀ ਗੱਲ ਆ। ਸੋਚਿਆ ਨਹੀਂ ਸੀ ਕਦੇ, ਸੋਚਿਆ ਵੀ ਸੀ ਕਿ ਇੰਡੀਆ ਦਾ ਕੋਟ ਵੀ ਪਾਵਾਂਗੇ, ਪਰ ਵਧੀਆ ਲੱਗ ਰਿਹਾ ਹੁਣ ਕਿ ਆਪਾਂ USA ਦੇ ਵਿੱਚ ਜਾ ਕੇ ਜਿਹੜੀ ਆ ਉਹ ਮੱਲਾਂ ਮਾਰੀਆਂ ਨੇ, ਆਪਣੇ ਇੰਡੀਆ ਨੂੰ ਰਿਪਰੈਜ਼ੈਂਟ ਕੀਤਾ ਹੈ, ਪੰਜਾਬ ਪੁਲਿਸ ਨੂੰ ਰਿਪਰੈਜ਼ੈਂਟ ਕੀਤਾ ਹੈ ਆਪਾਂ, ਤੇ ਬਹੁਤ ਹੀ ਮਾਣ ਵਾਲੀ ਗੱਲ ਹੈ ਸਾਡੇ ਲਈ, ਸਾਡੇ ਘਰਦਿਆਂ ਲਈ। ਸਾਡਾ ਘਰ ਦਾ ਨਾਮ ਉੱਚਾ ਕੀਤਾ ਅਸੀਂ, ਆਪਣੇ ਡਿਪਾਰਟਮੈਂਟ ਦਾ ਨਾਮ ਉੱਚਾ ਕੀਤਾ ਹੈ ਜੀ।
ਕਹਿੰਦੇ ਨੇ ਪੜ੍ਹਾਈ ਦੇ ਵਿੱਚ ਅਕਸਰ ਕੁੜੀਆਂ ਅੱਗੇ ਹੁੰਦੀਆਂ ਤੇ ਅੱਜ ਦੇਖਿਆ ਗੇਮਾਂ ਦੇ ਵਿੱਚ ਮੁੰਡੇ ਵੀ ਸਭ ਤੋਂ ਜ਼ਿਆਦਾ ਅੱਗੇ ਹੋਏ।
ਜੀ ਬਿਲਕੁਲ ਜੀ, ਦੇਖੋ ਇਹ ਜਿਹੜੇ ਸਾਰੇ ਮਿਹਨਤ ਸਦਕਾ ਹੈ ਕਿ ਜਿੰਨੀ ਆਪਾਂ ਮਿਹਨਤ ਕਰਾਂਗੇ ਤੇ ਆਪਾਂ ਅੱਗੇ ਵਧਾਂਗੇ ਜੀ। ਸਕੂਲ ਤੋਂ ਹੀ ਸਾਨੂੰ ਸ਼ੌਂਕ ਸੀ ਫਿਟਨੈਸ ਦਾ, ਸਕੂਲ ਤੋਂ, ਕਾਲਜ ਤੋਂ, ਯੂਨੀਵਰਸਿਟੀ ਤੋਂ, ਬਾਅਦ 'ਚੋਂ ਆ ਕੇ ਡਿਪਾਰਟਮੈਂਟ 'ਚ, ਮਤਲਬ ਕਿ ਆਪਾਂ ਫਿਟਨੈਸ ਛੱਡੀ ਨਹੀਂ। ਜਦ ਕਿ ਮੇਰੀ ਇਹ ਤੀਸਰੀ ਗੇਮ ਹੈ ਆਪਣੀ, ਮੇਰੀ ਪ੍ਰੋਫੈਸ਼ਨਲ ਗੇਮ ਵਾਲੀਬਾਲ ਸੀ, ਉਸ ਤੋਂ ਬਾਅਦ ਮੈਂ ਐਥਲੈਟਿਕ ਵੀ ਕੀਤੀ, ਹੁਣ ਆਖਿਰ 'ਚ ਆ ਕੇ ਮੈਂ ਆਰਮ ਰੈਸਲਿੰਗ ਜੁਆਇਨ ਕੀਤੀ ਕਿ ਮੈਂ ਜਿਹੜਾ ਇੰਟਰਨੈਸ਼ਨਲ ਉਹ ਗੋਲਡ ਮੈਡਲ ਲੈ ਕੇ ਆਇਆ ਜੀ।
ਜੀ, ਇਹ ਯੂਥ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ? ਕਿੱਦਾਂ ਅੱਜ ਤੁਸੀਂ ਰੈਸਲਿੰਗ ਤੋਂ ਦੋ ਗੋਲਡ ਮੈਡਲ ਜਿੱਤ ਗਏ, ਆਪਣੇ ਪੰਜਾਬ ਪੁਲਿਸ ਦਾ ਨਾਮ, ਪੰਜਾਬ ਦਾ ਨਾਮ ਰੋਸ਼ਨ ਕੀਤਾ, ਆਪਣੇ ਮਾਪਿਓ ਦਾ ਕਿਹੜਾ ਨਾਮ ਰੋਸ਼ਨ?
ਜੀ ਬਿਲਕੁਲ ਜੀ, ਯੂਥ ਨੂੰ ਮੈਂ ਇਹੀ ਮੈਸੇਜ ਦੇਣਾ ਚਾਹਾਂਗਾ ਕਿ ਉਹ ਖੇਡਾਂ ਦੇ ਨਾਲ ਵੱਧ ਤੋਂ ਵੱਧ ਜੁੜਨ, ਜਿਹੜਾ ਪੰਜਾਬ ਦੇ ਵਿੱਚ ਨਸ਼ੇ ਦਾ ਕੋਹੜ ਹੈ ਉਹ ਖਤਮ ਹੋ ਸਕੇ। ਤੇ ਮੁੱਖ ਮੰਤਰੀ ਭਗਵੰਤ ਮਾਨ ਜੀ ਨੂੰ ਵੀ ਮੈਂ ਮੈਸੇਜ ਦੇਣਾ ਚਾਹਾਂਗਾ, ਉਹ ਸਪੋਰਟਸ ਨੂੰ ਵੱਧ ਤੋਂ ਵੱਧ ਉੱਪਰ ਚੁੱਕਣ, ਉਹਨਾਂ ਦੇ ਅਲੱਗ-ਅਲੱਗ ਜਿਹੜੇ ਇਵੈਂਟਸ ਨੇ ਉਹਨਾਂ 'ਚ ਪਾਰਟੀਸਪੇਸ਼ਨ ਕਰਵਾਉਣ, ਗਰਾਊਂਡਾਂ ਵੱਲ ਧਿਆਨ ਦੇਣ। ਜਿਹੜੇ ਐਥਲੈਟਿਕ ਟਰੈਕਸ ਹੈਗੇ ਨੇ, ਜਿਵੇਂ ਮਤਲਬ ਕਿ ਅੰਮ੍ਰਿਤਸਰ ਦੇ ਵਿੱਚ ਟਰੈਕ ਨਹੀਂ ਹੈਗਾ ਐਥਲੈਟਿਕ ਦਾ, ਸਿੰਥੈਟਿਕ ਟਰੈਕ ਜਿਹੜਾ ਕਿ ਤਰਨ ਤਾਰਨ ਬਹੁਤ ਦੂਰ ਦੂਰ ਪੈਂਦਾ ਹੈ, ਜੇ ਉਹ ਟਰੈਕ ਜਿਹੜਾ ਵਾ ਅੰਮ੍ਰਿਤਸਰ ਦੇ ਵਿੱਚ ਆ ਜਾਏ ਤੇ ਆਪਣੇ ਜਿਹੜੇ ਐਥਲੀਟ ਹੈ ਬਹੁਤ ਬਹੁਤ ਜ਼ਿਆਦਾ ਉੱਭਰਨਗੇ ਹੋਰ। ਮਤਲਬ ਕਿ ਤੁਸੀਂ ਸੋਚ ਨਹੀਂ ਸਕੋਗੇ ਕਿ ਕਿੰਨੇ ਕੁ ਐਥਲੀਟ ਉੱਥੇ ਹੈਗੇ ਨੇ ਜਿਹੜੇ ਮਤਲਬ ਕਿ ਮਿਹਨਤ ਕਰਦੇ ਨੇ, ਕੱਚੀ ਗਰਾਊਂਡਾਂ 'ਤੇ ਦੌੜਦੇ ਨੇ, ਉਹਨਾਂ ਦੀ ਇੰਜਰੀ ਹੋ ਜਾਂਦੀ ਹੈ। ਜੇ ਉਹੀ ਉਹਨਾਂ ਲਈ ਵਧੀਆ ਟਰੈਕ ਬਣ ਜੇ ਉੱਥੇ ਐਥਲੈਟਿਕ ਦਾ, ਕੋਈ ਹੋਰ ਦੂਸਰੀ ਗੇਮ ਦਾ, ਜਿਵੇਂ ਫੁੱਟਬਾਲ ਦਾ। ਚਲੋ ਸੁਣਨ 'ਚ ਆਇਆ ਕਿ ਦੇਖਿਆ ਕਿ ਭਗਵੰਤ ਮਾਨ ਸਰਕਾਰ ਨੇ ਹੁਣ ਜਿਹੜਾ ਆਪਣਾ ਵਾ ਅਨਾਉਂਸ ਵੀ ਕੀਤਾ ਹੈ ਕਿ ਜਿਹੜੇ ਪਿੰਡਾਂ ਦੇ 13,000 ਪਿੰਡਾਂ ਜਿਹੜੀ ਵੱਖ-ਵੱਖ ਗਰਾਊਂਡਾਂ ਜਿਹੜੀਆਂ ਬਣਾਈ ਜਾ ਰਹੀਆਂ ਨੇ ਪੱਕੀਆਂ ਵਧੀਆ, ਜਿਹੜੇ ਸਪੋਰਟਸ ਨੂੰ ਤਾਂ ਲੈ ਕੇ ਜਾਣ ਲਈ।
ਸਪੋਰਟਸ ਨੂੰ ਵਾਧਾ ਕਿਹੜਾ ਸਰਕਾਰ ਵੱਲੋਂ ਕੀਤਾ ਜਾ ਰਿਹਾ, ਸਪੋਰਟਸ ਨੂੰ ਪੰਜਾਬ ਦਾ ਨਾਮ ਕਿਹੜਾ ਰੋਸ਼ਨ ਕੀਤਾ ਜਾ ਰਿਹਾ ਪੰਜਾਬ ਸਰਕਾਰ ਵੱਲੋਂ?
ਬਿਲਕੁਲ ਜੀ ਬਿਲਕੁਲ, ਸਪੋਰਟਸ ਨੂੰ ਦੇਖੋ ਜੀ, ਜੇ ਸਪੋਰਟਸ ਨਾਲ ਬੰਦਾ ਜੁੜਿਆ ਤਾਂ ਉਹ ਫਿੱਟ ਵੀ ਹੈਗਾ ਹੈ, ਉਹ ਬਿਮਾਰੀ ਤੋਂ ਵੀ ਦੂਰ ਹੈਗਾ ਹੈ ਜੀ। ਮੇਰਾ ਇਹੀ ਹੈ ਕਿ ਨੌਜਵਾਨ ਪੀੜ੍ਹੀ ਨੂੰ ਕਿ ਉਹ ਜਿਹੜਾ ਵਾ ਖੇਡਾਂ ਨਾਲ ਵੱਧ ਤੋਂ ਵੱਧ ਜੁੜੇ ਤੇ ਉਹਨਾਂ ਨਾਲ ਜਿਹੜਾ ਵਾ ਉਹ ਨਸ਼ੇ ਤੋਂ ਵੀ ਦੂਰ ਰਹਿਣਗੇ ਤੇ ਉਹਨਾਂ ਨੂੰ ਵੱਧ ਤੋਂ ਵੱਧ ਜਿਹੜੀ ਆ ਉਹ ਨੌਕਰੀ ਮਿਲੇਗੀ ਸਪੋਰਟਸ ਕੋਟੇ ਦੇ ਵਿੱਚ ਜੀ। Thank you.
ਸਾਡੇ ਨਾਲ ਹੋਰ ਵੀ ਹੈ। ਮੈਮ, ਕਿਹੜੀ ਗੇਮ ਤੋਂ ਤੁਸੀਂ ਅੱਜ ਤਿੰਨ ਗੋਲਡ ਹੈ, ਬਾਕੀ ਸਿਲਵਰ, ਲੱਗਦਾ ਸਾਰੇ ਪੰਜਾਬ ਪੁਲਿਸ ਆ ਨਾ USA ਸਾਰੀ ਇੱਥੇ ਜਲੰਧਰ ਹੀ ਲੈਂਦੀ ਹੈ।
ਹਾਂਜੀ, ਸਤਿ ਸ਼੍ਰੀ ਅਕਾਲ ਸਰ, ਅਮਨਦੀਪ ਕੌਰ ਹਾਂ ਮੈਂ। ਤੇ ਮੈਂ ਸਰ ਇਹੀ ਦੱਸੂੰਗੀ ਕਿ ਸਾਡੇ ਇੱਥੋਂ ਅਸੀਂ 12 ਪਲੇਅਰ ਗਏ ਸੀਗੇ ਤੇ ਨੋ ਡਾਊਟ ਅਸੀਂ ਤਕਰੀਬਨ 40 ਤੋਂ 50 ਮੈਡਲ ਲੈ ਕੇ ਆਏ ਹਾਂ ਇੱਥੇ ਸਾਰੇ ਜਾਣੇ, ਹਨਾ, ਜਿੱਤ ਕੇ। ਤੇ ਕਾਫੀ ਵਧੀਆ ਪਰਫਾਰਮੈਂਸ ਰਹੀ, ਆਲ ਓਵਰ ਵੀ ਅਸੀਂ ਸੈਕਿੰਡ ਰਹੇ ਹਾਂ। ਤੇ ਇਹੀ ਹੈ ਕਿ ਮੈਂ ਵੈਸੇ 400 ਮੀਟਰ ਦਾ ਦੀ ਰੇਸ ਦਾ ਇਵੈਂਟ ਕਰਦੀ ਹਾਂ। ਸਾਡੇ ਆਲ ਇੰਡੀਆ ਪੁਲਿਸ ਗੇਮ ਦੇ ਵਿੱਚ ਮੇਰਾ ਸਿਲਵਰ ਮੈਡਲ ਸੀਗਾ ਅਤੇ ਗੋਲਡ ਮੈਡਲ ਸੀਗਾ 4x400 metre ਦੇ ਵਿੱਚ, ਅਤੇ ਜਿੱਥੋਂ ਸਾਡੀ ਸਿਲੈਕਸ਼ਨ ਹੋਈ ਸੀ ਅਮੈਰੀਕਾ ਲਈ ਅਤੇ ਉੱਥੋਂ ਅਸੀਂ ਮੈਡਲ ਜਿੱਤ ਕੇ ਆਏ ਹਾਂ ਅਤੇ ਬਹੁਤ ਖੁਸ਼ੀ ਹੋ ਰਹੀ ਹੈ ਕਿ ਅਸੀਂ ਇੰਡੀਆ ਲਿਖਵਾਇਆ ਹੈ ਨਾ ਆਪਣੇ ਪਿੱਛੇ, ਜੋ ਇੱਕ ਸੁਪਨਾ ਹੁੰਦਾ ਹਰ ਇੱਕ ਪਲੇਅਰ ਦਾ, ਪਰ ਇਸ ਇੰਡੀਆ ਲਿਖਾਉਣ ਲਈ ਬਹੁਤ ਸਟਰਗਲ ਕੀਤਾ ਲਾਈਫ ਦੇ ਵਿੱਚ ਅਤੇ ਕਰ ਵੀ ਰਹੇ ਹਾਂ।
ਯੂਥ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਤੁਹਾਡੇ ਵੱਲੋਂ? ਅੱਜ ਤੁਸੀਂ ਨਾਮ ਆਪਣੇ ਮਾਪਿਓ ਦਾ, ਪੰਜਾਬ ਪੁਲਿਸ ਦਾ, ਪੰਜਾਬ ਦਾ ਨਾਮ ਰੋਸ਼ਨ ਕੀਤਾ।
ਜੀ ਹਾਂਜੀ, ਯੂਥ ਨੂੰ ਮੈਂ ਇਹੀ ਮੈਸੇਜ ਦਊਂਗੀ ਕਿ ਉੱਠ ਕੇ ਸਾਹਮਣੇ ਆਵੋ, ਨਾ ਤਾਂ ਜ਼ਿਆਦਾ ਅੰਦਰ ਵੜ ਕੇ ਰਹਿਣ ਦੀ ਜ਼ਰੂਰਤ ਆ ਅਤੇ ਨਾ ਹੀ ਜ਼ਿਆਦਾ ਆਪਣੇ ਆਪ ਨੂੰ ਦਬਾਉਣ ਦੀ ਜ਼ਰੂਰਤ ਆ। ਖੁੱਲ੍ਹ ਕੇ ਸਾਹਮਣੇ ਆਵੋ, ਕਿਉਂਕਿ ਤੁਹਾਨੂੰ ਮੌਕੇ ਮਿਲ ਰਹੇ ਨੇ, ਓਪਰਚੁਨਿਟੀਜ਼ ਹੈਗੀਆਂ ਨੇ। ਅਸੀਂ ਵੀ ਲਏ ਆ ਮੌਕੇ, ਮਿਹਨਤ ਕਰਕੇ ਲਏ ਨੇ, ਚਾਹੇ ਲੇਟ ਮਿਲੇ ਚਾਹੇ ਜਲਦੀ ਮਿਲੇ, ਪਰ ਹਰ ਮੌਕੇ ਹਰ ਬੰਦੇ ਨੂੰ, ਮਿਹਨਤੀ ਬੰਦੇ ਨੂੰ ਜ਼ਰੂਰ ਮੌਕਾ ਮਿਲਦਾ ਹੀ ਮਿਲਦਾ ਕਿ ਉਹ ਲਾਈਫ ਦੇ ਵਿੱਚ ਅੱਗੇ ਕੁਛ ਕਰ ਸਕੇ, ਉਸਦੀ ਮਿਹਨਤ ਨੂੰ ਫਲ ਲੱਗ ਸਕੇ। ਬਾਕੀ ਸਰਕਾਰਾਂ ਐਫਰਟ ਕਰ ਵੀ ਰਹੀਆਂ ਨੇ। ਹੁਣ ਸਾਨੂੰ ਸਪੋਰਟਸ ਕਾਲਜ ਵਿਖੇ ਟਰੈਕ ਮਿਲਿਆ, ਸਿੰਥੈਟਿਕ ਟਰੈਕ ਬਹੁਤ ਸਾਲਾਂ ਬਾਅਦ ਮਿਲਿਆ। ਇੱਥੇ ਖਰਾਬ ਸੀਗਾ, ਅਸੀਂ ਲੁਧਿਆਣਾ ਜਾਂਦੇ ਸੀ ਟ੍ਰੇਨਿੰਗ ਕਰਨ ਲਈ ਜਾਂ ਤਰਨ ਤਾਰਨ ਜਾਂਦੇ ਸੀਗੇ, ਜੋ ਕਿ ਇੱਕ ਸਪੈਸ਼ਲ ਸਟਰਗਲ ਸੀਗਾ ਪੰਜਾਬ ਪੁਲਿਸ ਦੀ ਟੀਮ ਲਈ ਜਾਂ ਬਾਕੀ ਸਾਡੇ ਜਲੰਧਰ ਦੇ ਐਥਲੀਟਸ ਦੇ ਲਈ, ਅਤੇ ਹੁਣ ਸਾਨੂੰ ਇੱਥੇ ਮਿਲਿਆ। ਇੱਕ ਅਸੀਂ ਇਹੀ ਰੱਖਾਂਗੇ ਕਿ ਸਾਨੂੰ ਹੋ ਸਕੇ ਤਾਂ PAP ਦੇ ਵਿੱਚ ਵੀ ਜਗ੍ਹਾ ਹੈਗੀ ਹੈ, ਟਰੈਕ, ਸਿੰਥੈਟਿਕ ਟਰੈਕ ਪ੍ਰੋਵਾਈਡ ਕੀਤਾ ਜਾਵੇ ਤਾਂ ਅਸੀਂ ਧੰਨਵਾਦੀ ਹੋਵਾਂਗੇ। ਯੂਥ ਨੂੰ ਓਪਰਚੁਨਿਟੀਜ਼ ਮਿਲਣਗੀਆਂ, ਜੋਬਸ ਮਿਲਣਗੀਆਂ ਅਤੇ ਕੋਸ਼ਿਸ਼ ਕਰੀ ਜਾਵੇ ਕਿ ਸਪੋਰਟਸ ਦੀ ਜੋ ਅਸੀਂ ਲਾਸਟ ਭਰਤੀ ਸੀਗੇ, ਜਦੋਂ 2017 ਵਿੱਚ ਅਸੀਂ ਭਰਤੀ ਹੋਏ ਸੀ, ਉਸ ਤੋਂ ਬਾਅਦ ਸਪੋਰਟਸ ਦੀ ਭਰਤੀ ਨਹੀਂ ਨਿਕਲੀ ਅਤੇ ਕਿਰਪਾ ਕਰਕੇ ਉਸ ਵੱਲ ਧਿਆਨ ਦਿੱਤਾ ਜਾਵੇ।
ਜੀ, ਤੁਸੀਂ ਦੇਖਿਆ ਅਸੀਂ ਗੱਲਬਾਤ ਕੀਤੀ ਗਈ ਹੈ ਸਪੋਰਟਸ ਦੇ ਪਲੇਅਰ ਜੋ ਬਾਹਰਲੀਆਂ ਕੰਟਰੀਆਂ ਤੇ ਜਾ ਕੇ ਪੰਜਾਬ ਦਾ ਔਰ ਪੰਜਾਬ ਪੁਲਿਸ ਦਾ ਨਾਮ ਰੋਸ਼ਨ ਕਰਕੇ ਆਏ ਨੇ ਤੇ ਜਿਸ ਦੇ ਕਿ ਅਲੱਗ-ਅਲੱਗ ਕੰਟਰੀਆਂ ਤੇ ਜਾ ਕੇ ਵੀ ਪੰਜਾਬ ਪੁਲਿਸ ਆਪਣਾ ਨਾਮ ਰੋਸ਼ਨ ਕਰਕੇ ਆਈ ਹੈ। ਕੈਮਰਾਮੈਨ ਰਾਹੁਲ ਦੇ ਨਾਲ ਸੋਨੂ ਮਹਾਜਨ, jagbani ਟੀਵੀ।